ਸਭ ਤੋਂ ਪਹਿਲਾਂ ਮੇਰੀ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਧਰਮ ਸਿੰਘ ਪੰਨੂ ਜਿਹਨਾਂ ਦੀ ਕਿਤਾਬ ਰਿਲੀਜ਼ ਹੋ ਰਹੀ ਆ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਮੈਂ ਹਮੇਸ਼ਾ ਹੀ ਕੋਸ਼ਿਸ਼ ਕਰਦਾ ਕਿ ਕੋਈ ਨਵਾਂ ਮਤਲਬ ਗੀਤ ਤੁਹਾਨੂੰ ਸੁਣਾਵਾਂ। ਤੁਸੀਂ ਆਮ ਗੀਤਾਂ ਦੇ ਵਿੱਚ ਵੇਖੀਦਾ ਕਿ ਗਾਇਕ ਆਪਣੀ ਸਿਫਤਾਂ ਦੇ ਬੜੇ ਪਰੋਲ ਬੰਨ੍ਹਦਾ। ਮੈਂ ਜਿਸ ਪਰਿਵਾਰ ਵਿੱਚ ਜਨਮ ਲਿਆ, ਉੱਥੇ ਇਹ ਕੁਝ ਨਹੀਂ ਸੀ ਹੈਗਾ। ਕਿਰਤੀ ਪਰਿਵਾਰ ਵਿੱਚ ਹਾਂ ਤੇ ਮਾਹੌਲ ਜਿਹੜਾ ਬਹੁਤ, ਜਿੱਦਾਂ ਕਹਿੰਦੇ ਆਪਾਂ ਵੀ ਮੇਰੀ ਭੁੱਖ ਲੰਘ ਗਈ ਸੀ, ਤੇ ਉਹੋ ਜਿਹਾ ਜਿਹੜਾ ਮੇਰਾ ਗੀਤ ਆ, ਉਹ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ। ਓ ਵੱਡਿਆਂ ਦਾ ਮੈਂ ਸੱਚਾ ਸੇਵਕ, ਤੇ ਯਾਰੋ ਯਾਰ ਹਾਂ ਯਾਰਾਂ ਦਾ। ਓ ਮੁੱਢ ਤੋਂ ਮੈਨੂੰ ਰੰਗ ਚੜ੍ਹਿਆ ਯਾਰੋ ਮਸਤ ਬਹਾਰਾਂ ਦਾ। ਮੈਂ ਹੱਸ ਕੇ ਮਿਲਦਾ ਤੇ ਤੋਲ ਕੇ ਬੋਲਾਂ, ਮੈਂ ਸੱਚਾ ਕੌਲ ਕਰਾਰਾਂ ਦਾ। ਆ ਕਵੀਆਂ ਨਾਲ ਮੇਰੀ ਸਾਂਝ ਪਿਆਰੀ, ਮੈਂ ਖਾਵਾਂ ਖੱਟਿਆ ਪਿਆਰਾਂ ਦਾ। ਯਾਰੋ ਮੈਂ ਹਾਂ ਮੱਖਣ ਮਲਾਈਆਂ ਵਰਗਾ, ਸਭ ਲਈ ਸਕਿਆਂ ਭਾਈਆਂ ਵਰਗਾ। ਯਾਰ ਮੈਂ ਹਾਂ ਮੱਖਣ ਮਲਾਈਆਂ ਵਰਗਾ, ਸਭ ਲਈ ਸਕਿਆਂ ਭਾਈਆਂ ਵਰਗਾ। ਓ ਕਿਤ ਕਮਾਈਆਂ ਕਰਦਾ ਕਰਦਾ, ਕਿਤ ਕਮਾਈਆਂ ਕਰਦਾ ਕਰਦਾ, ਮੈਂ ਨਹੀਂ ਥੱਕਦਾ ਹੁੰਦਾ। ਇੱਕ ਮੈਂ ਫੂਕ ਨਹੀਂ ਛਕਦਾ ਹੁੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੁੰਦਾ। ਓ ਇੱਕ ਮੈਂ ਫੂਕ ਨਹੀਂ ਛਕਦਾ ਹੁੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੁੰਦਾ। ਮੈਂ ਉੱਠ ਜਾਂਦਾ ਅੰਮ੍ਰਿਤ ਵੇਲੇ ਤੇ ਰੱਬ ਦਾ ਨਾਮ ਧਿਆਵਾਂ, ਜਿਸ ਮਾਲਿਕ ਮੈਨੂੰ ਦਾਤਾਂ ਬਖਸ਼ੀਆਂ, ਉਸ ਦਾ ਸ਼ੁਕਰ ਮਨਾਵਾਂ। ਓ ਜਿਸ ਮਾਲਿਕ ਮੈਨੂੰ ਦਾਤਾਂ ਬਖਸ਼ੀਆਂ, ਮੈਂ ਉਸ ਦੇ ਗੁਣ ਗਾਵਾਂ। ਓ ਆਪਣੇ ਵੱਡੇ ਵਡੇਰਿਆਂ ਦੇ, ਮੈਂ ਆਪਣੇ ਵੱਡੇ ਵਡੇਰਿਆਂ ਮੂਹਰੇ, میں اکھ نہیں چکدا ہوندا۔ اک میں پھوک نہیں چھکدا ہوندا تے دوجا میں برا نہیں تکدا ہوندا۔ او اک میں پھوک نہیں چھکدا ہوندا تے دوجا میں برا نہیں تکدا ہوندا۔ او ਮੁੰਡਿਆਂ ਨੂੰ ਦੇਵਾਂ ਮੈਂ ਹੱਲਾ ਸ਼ੇਰੀਆਂ, ਓ ਤੁਸੀਂ ਡੰਡ ਬੈਠਕਾਂ ਲਾ ਲੋ। ਓ ਨਸ਼ੇ ਪੱਤੇ ਨੂੰ ਹੱਥ ਨਾ ਲਾਇਓ, ਆਪਣਾ ਜਨਮ ਸਵਾਰੋ। ਓ ਨਸ਼ੇ ਪੱਤੇ ਨੂੰ ਹੱਥ ਨਾ ਲਾਇਓ, ਆਪਣਾ ਜਨਮ ਸਵਾਰੋ। ਐਵੇਂ ਉਜੜੇ ਉਜੜੇ ਟਿੱਬਿਆਂ ਦੀ ਮੈਂ, ਐਵੇਂ ਉਜੜੇ ਉਜੜੇ ਟਿੱਬਿਆਂ ਦੀ ਮੈਂ ਧੂੜ ਨਹੀਂ ਫੱਕਦਾ ਹੁੰਦਾ। ਇੱਕ ਮੈਂ ਫੂਕ ਨਹੀਂ ਛਕਦਾ ਹੁੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੁੰਦਾ। ਓ ਇੱਕ ਮੈਂ ਫੂਕ ਨਹੀਂ ਛਕਦਾ ਹੁੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੁੰਦਾ। ਮੈਂ ਕੁੜੀਆਂ ਨੂੰ ਕਹਿਣਾ ਪੁੱਤਰੋ, ਓਏ ਕਰ ਲੋ ਖੂਬ ਪੜ੍ਹਾਈਆਂ, ਅੰਬਰਾਂ ਦੇ ਵਿੱਚ ਉੱਡੋ ਤੜਕੀਆਂ, ਕਰ ਲੋ ਧੂਣ ਸਵਾਈਆਂ। ਓ ਅੰਬਰਾਂ ਦੇ ਵਿੱਚ ਉੱਡੋ ਤੜਕੀਆਂ, ਕਰ ਲੋ ਧੂਣ ਸਵਾਈਆਂ। ਓ ਧੀਆਂ ਨੂੰ ਮੈਂ ਪੁੱਤ ਬਣਨ ਤੋਂ, ਧੀਆਂ ਨੂੰ ਮੈਂ ਪੁੱਤ ਬਣਨ ਤੋਂ ਜਮਾਂ ਨਹੀਂ ਡੱਕਦਾ ਹੁੰਦਾ। ਇੱਕ ਮੈਂ ਫੂਕ ਨਹੀਂ ਛਕਦਾ ਹੁੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੁੰਦਾ। ਓ ਇੱਕ ਮੈਂ ਫੂਕ ਨਹੀਂ ਛਕਦਾ ਹੁੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੁੰਦਾ। ਓ ਹਿੰਮਤ ਵਾਲਿਆਂ ਦੇ ਕਦੇ ਅੱਗੇ ਨਹੀਂ ਖੜਦਾ ਕੋਈ ਰਾਣੀ ਨਾਂ ਦਾ ਸਾਲਾ। ਓ ਆਪਣੀ ਬਾਹੀਂ ਹਰ ਪਲ ਤਰਦਾ Makhan Bhaini Wala. ਓ ਆਪਣੀ ਬਾਹੀਂ ਹਰ ਪਲ ਤਰਦਾ Makhan Bhaini Wala. ਓ ਯਾਰ ਬੇਲੀ ਮੈਨੂੰ ਰਹਿਣ ਪਰਖਦੇ, ਯਾਰ ਬੇਲੀ ਮੈਨੂੰ ਰਹਿਣ ਪਰਖਦੇ, ਪਰ ਮੈਂ ਨਹੀਂ ਅੱਕਦਾ ਹੁੰਦਾ। ਇੱਕ ਮੈਂ ਫੂਕ ਨਹੀਂ ਛਕਦਾ ਹੁੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੁੰਦਾ। ਓ ਇੱਕ ਮੈਂ ਫੂਕ ਨਹੀਂ ਛਕਦਾ ਹੁੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੁੰਦਾ।
ਬਹੁਤ ਹੀ ਪਿਆਰਾ ਗੀਤ Makhan Bhaini Wala ਜੀ ਕਹਿ ਕੇ ਗਏ ਆ। ਔਰ ਅਸੀਂ ਨਾ ਇਹ ਇਸ ਤਰ੍ਹਾਂ ਦੇ ਬਹੁਤ ਪ੍ਰੋਗਰਾਮ ਵੱਡੇ ਵੱਡੇ ਕਰਵਾਏ ਔਰ ਕੁਝ ਸਾਨੂੰ ਬੰਦੇ ਪੁੱਛਣ ਲੱਗੇ ਵੀ ਭਗੀਰਥ ਪਤਾ ਨਹੀਂ ਕਿੱਦਾਂ ਇੰਨੇ ਇੰਨੇ ਪ੍ਰੋਗਰਾਮ ਕਰਵਾਈ ਜਾਂਦਾ, ਪੈਸੇ ਪਤਾ ਨਹੀਂ ਕਿੱਥੋਂ ਆਉਂਦੇ ਆ। ਲੋਕ ਮਤਲਬ ਕਿ ਖੋਜੀ ਬਣ ਜਾਂਦੇ, ਮਗਰ ਖੋਜ ਕਰਦੇ ਆ ਔਰ ਲੱਭਾ ਕੱਖ ਵੀ ਨਹੀਂ ਸਾਡਾ। ਮੈਂ ਉਹਨਾਂ ਨੂੰ ਕਹਿੰਦਾ ਵੀ ਮੇਰੇ ਮਗਰ ਬਾਬੇ ਨਾਨਕ ਦਾ ਹੱਥ ਆ ਤੇ ਮੈਂ ਕਰਾਉਣਾ ਵਾ। ਮੇਰੇ ਯਾਰ ਦੋਸਤ, ਮੇਰੇ ਮਿੱਤਰ ਸੋਨੀ ਸਾਰੇ ਇਹ ਮੇਰੇ ਨਾਲ ਆ, ਇਹਨਾਂ ਦੇ ਸਹਿਯੋਗ ਸਦਕੇ ਮੈਂ ਕਰਾਉਣਾ, ਮੈਂ ਇਕੱਲਾ ਨਹੀਂ ਕਰਾਉਂਦਾ। ਤੇ ਇਦਾਂ ਦਾ ਹੀ ਇੱਕ ਮੱਖਣ ਭੈਣੀ ਵਾਲੇ ਦਾ ਗੀਤ ਆ ਜਿਹੜਾ ਇਸ ਚੀਜ਼ ਦੀ ਪਲੋੜ ਵਾਲਾ ਕਰਦਾ ਵਾ ਕਿ ਨੀਲੀ ਛੱਤ ਵਾਲਾ ਸਾਡੇ ਕੰਮ ਕਰਦਾ, ਅਸੀਂ ਝੂਠੇ ਮੂਠੇ ਨੰਬਰ ਬਣਾਏ ਨਹੀਂ ਕਦੇ। ਮੈਂ ਭੈਣੀਵਾਲ ਸਾਹਿਬ ਨੂੰ ਬੇਨਤੀ ਕਰਦਾ ਇੱਕ ਵਾਰੀ ਫੇਰ ਮੰਚ ਤੇ ਆਉਣਗੇ ਔਰ ਇਹ ਗੀਤ ਦੇ ਦੋ ਬੋਲ ਸਾਨੂੰ ਸੁਣਾਉਣਗੇ। ਆਓ ਭੈਣੀਵਾਲਾ ਸਾਹਿਬ।
ਦੋਸਤੋ, ਇਹ 2-3 ਸਾਲ ਪਹਿਲਾਂ ਗੀਤ ਰਿਕਾਰਡ ਹੋਇਆ ਸੀ। ਗੀਤ ਦਾ ਨਾਮ ਨੀਲੀ ਛੱਤ ਵਾਲਾ। ਉਹ ਅਸੀਂ ਵੱਡਿਆਂ ਨੂੰ ਨਿੱਤ ਮੱਥਾ ਟੇਕਦੇ, ਅਸੀਂ ਛੋਟਿਆਂ ਨੂੰ ਪਿਆਰ ਨਾਲ ਵੇਖਦੇ। ਉਹ ਅਸੀਂ ਵੱਡਿਆਂ ਨੂੰ ਨਿੱਤ ਮੱਥਾ ਟੇਕਦੇ, ਅਸੀਂ ਛੋਟਿਆਂ ਨੂੰ ਪਿਆਰ ਨਾਲ ਵੇਖਦੇ। ਯਾਰਾਂ ਬੇਲੀਆਂ ਨਾਲ ਰਹਿੰਦੇ, ਖੇਡਾਂ ਖੇਡਦੇ ਵੀ ਵੱਟ ਮੱਥੇ ਉੱਤੇ ਗੁੱਸੇ ਵਾਲੇ ਪਾਏ ਨੀ ਕਦੇ। ਨੀਲੀ ਛੱਤ ਵਾਲਾ, ਉਹ ਨੀਲੀ ਛੱਤ ਵਾਲਾ ਸਾਡੇ ਕੰਮ ਕਰਦਾ ਵੀ ਆਪਾਂ ਝੂਠੇ ਮੂਠੇ ਨੰਬਰ ਬਣਾਏ ਨੀ ਕਦੇ। ਨੀਲੀ ਛੱਤ ਵਾਲਾ, ਨੀਲੀ ਛੱਤ ਵਾਲਾ ਸਾਡੇ ਕੰਮ ਕਰਦਾ ਵੀ ਆਪਾਂ ਝੂਠੇ ਮੂਠੇ ਨੰਬਰ ਬਣਾਏ ਨੀ ਕਦੇ। ਉੱਠ ਕੇ ਸਵੇਰੇ ਪਹਿਲਾਂ ਰੱਬ ਰੱਬ ਕਰੀਦਾ, ਉਹ ਨਾ ਰੁੱਸ ਜਾਵੇ ਬਸ ਇਸੇ ਗੱਲੋਂ ਡਰੀਦਾ। ਉਹ ਉੱਠ ਕੇ ਸਵੇਰੇ ਪਹਿਲਾਂ ਰੱਬ ਰੱਬ ਕਰੀਦਾ, ਉਹ ਨਾ ਰੁੱਸ ਜਾਵੇ ਬਸ ਇਸੇ ਗੱਲੋਂ ਡਰੀਦਾ। ਉਹ ਰੱਬ ਦੀ ਰਜ਼ਾ ਦੇ ਵਿੱਚ ਰਹਿਣ ਵਾਲੇ ਹਾਂ ਵੀ ਆਪਾਂ ਮਾੜਿਆਂ ਦੇ ਦਿਲ ਤਾਂ ਦੁਖਾਏ ਨੀ ਕਦੇ। ਨੀਲੀ ਛੱਤ ਵਾਲਾ, ਉਹ ਨੀਲੀ ਛੱਤ ਵਾਲਾ ਸਾਡੇ ਕੰਮ ਕਰਦਾ ਵੀ ਆਪਾਂ ਝੂਠੇ ਮੂਠੇ ਨੰਬਰ ਬਣਾਏ ਨੀ ਕਦੇ। ਨੀਲੀ ਛੱਤ ਵਾਲਾ, ਉਹ ਚੱਤੋ ਬਾਰ ਸੇਵਕਾਂ ਦੀ ਸੇਵਾ ਰਹਿੰਦੀ ਚੱਲਦੀ, ਉਹ ਟੈਨਸ਼ਨ ਭੋਰਾ ਨਹੀਂ ਰੱਖੀ ਦੀ ਕਿਸੇ ਗੱਲ ਦੀ। ਉਹ ਚੱਤੋ ਬਾਰ ਸੇਵਕਾਂ ਦੀ ਸੇਵਾ ਰਹਿੰਦੀ ਚੱਲਦੀ, ਉਹ ਟੈਨਸ਼ਨ ਭੋਰਾ ਨਹੀਂ ਰੱਖੀ ਦੀ ਕਿਸੇ ਗੱਲ ਦੀ। ਉਹ ਮਿਲਦੇ ਹਾਂ ਸਾਰਿਆਂ ਨੂੰ ਹੱਥ ਜੋੜ ਕੇ ਵੀ ਆਪਾਂ ਚੰਮ ਵਾਲੇ ਸਿੱਕੇ ਤਾਂ ਚਲਾਏ ਨੀ ਕਦੇ। ਨੀਲੀ ਛੱਤ ਵਾਲਾ, ਉਹ ਨੀਲੀ ਛੱਤ ਵਾਲਾ ਸਾਡੇ ਕੰਮ ਕਰਦਾ ਵੀ ਆਪਾਂ ਝੂਠੇ ਮੂਠੇ ਨੰਬਰ ਬਣਾਏ ਨੀ ਕਦੇ। ਝੂਠੇ, ਉਹ ਨੀਲੀ ਛੱਤ ਵਾਲਾ।
ਅਸੀਂ ਖੁੱਲ੍ਹੇ ਹਾਂ ਸੁਭਾਅ ਦੇ, ਸੁੱਖ ਸਾਰਿਆਂ ਦੀ ਮੰਗੀਦੇ। ਅਸੀਂ ਖੁੱਲ੍ਹੇ ਹਾਂ ਸੁਭਾਅ ਦੇ ਸਭ, ਅਸੀਂ ਖੁੱਲ੍ਹੇ ਹਾਂ ਸੁਭਾਅ ਦੇ, ਸੁੱਖ ਸਾਰਿਆਂ ਦੀ ਮੰਗੀਦੇ। ਉਹ ਨੇਕ ਬੰਦਿਆਂ ਦੇ ਦਿਨ ਤੀਆਂ ਵਾਂਗੂ ਲੰਘੀਦੇ। ਉਹ ਰੱਬ ਸਾਨੂੰ ਦਿੱਤੀਆਂ ਨੇ ਵਾਧੂ ਦੌਲਤਾਂ ਵੀ, ਰੱਬ ਸਾਨੂੰ ਦਿੱਤੀਆਂ ਨੇ ਵਾਧੂ ਦੌਲਤਾਂ ਵੀ, ਚੀਜ਼ ਵੇਖ ਕੇ ਬਗਾਨੀ ਲਲਚਾਏ ਨਹੀਂ ਕਦੇ। ਨੀਲੀ ਛੱਤ ਵਾਲਾ, ਉਹ ਨੀਲੀ ਛੱਤ ਵਾਲਾ ਸਾਡੇ ਕੰਮ ਕਰਦਾ ਵੀ, ਆਪਾਂ ਝੂਠੇ ਮੂਠੇ ਨੰਬਰ ਬਣਾਏ ਨਹੀਂ ਕਦੇ। ਨੀਲੀ ਛੱਤ ਵਾਲਾ, ਉਹ ਨੀਲੀ ਛੱਤ ਵਾਲਾ ਸਾਡੇ ਕੰਮ ਕਰਦਾ ਵੀ, ਆਪਾਂ ਝੂਠੇ ਮੂਠੇ ਨੰਬਰ ਬਣਾਏ ਨਹੀਂ ਕਦੇ। ਅਸੀਂ ਬਾਦਸ਼ਾਹ ਦਿਲਾਂ ਦੇ, ਸਾਨੂੰ ਦਿੱਤੀਆਂ ਦਲੇਰੀਆਂ, ਉਹ ਭੈਣੀ ਵਾਲੇ ਮੱਖਣ ਤੇ ਰਹਿਮਤਾਂ ਬਥੇਰੀਆਂ। ਓਏ ਅਸੀਂ ਖੁੱਲ੍ਹੇ ਹਾਂ ਸੁਭਾਅ ਦੇ, ਰੱਬ ਦਿੱਤੀਆਂ ਦਲੇਰੀਆਂ, ਭੈਣੀ ਵਾਲੇ ਮੱਖਣ ਤੇ ਰਹਿਮਤਾਂ ਬਥੇਰੀਆਂ। ਉਹ ਸਾਡਾ ਕੰਮ ਟੁੱਟੇ ਹੋਏ ਦਿਲ ਜੋੜਨਾ ਵੀ, ਇਹਨਾਂ ਹੱਥਾਂ ਨਾਲ ਵੈਰ ਤਾਂ ਕਮਾਏ ਨਹੀਂ ਕਦੇ। ਨੀਲੀ ਛੱਤ ਵਾਲਾ, ਉਹ ਨੀਲੀ ਛੱਤ ਵਾਲਾ ਸਾਡੇ ਕੰਮ ਕਰਦਾ ਵੀ, ਆਪਾਂ ਝੂਠੇ ਮੂਠੇ ਨੰਬਰ ਬਣਾਏ ਨਹੀਂ ਕਦੇ। ਨੀਲੀ ਛੱਤ ਵਾਲਾ, ਉਹ ਨੀਲੀ ਛੱਤ ਵਾਲਾ ਸਾਡੇ ਕੰਮ ਕਰਦਾ ਵੀ, ਆਪਾਂ ਝੂਠੇ ਮੂਠੇ ਨੰਬਰ ਬਣਾਏ ਨਹੀਂ ਕਦੇ।